ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬੀਬਾ ਹਰਸਿਮਰਤ ਕੌਰ ਜੀ ਆਪਣੀ ਸੀਟ ਡਿਕਲੇਅਰ ਹੋਣ ਤੇ ਪਹੁੰਚੇ ਗੁਰਦੁਆਰਾ ਕਿਲ੍ਹਾ ਮੁਬਾਰਕ ਬਠਿੰਡਾ ਵਿਖੇ, ਕਰਾਈ ਅਰਦਾਸ। ਆਓ ਵੇਖਦੇ ਹਾਂ Rattan T V ਦੀ ਇੱਕ ਰਿਪੋਰਟ।
ਹਾਜ਼ਰ ਹੋਇਆ ਦਰ ਪ੍ਰਵਾਨ ਕਰ, ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ਣੀ। ਆਨੰਦ ਸਾਹਿਬ ਦੇ ਛੇ ਪੌੜੀਆਂ ਦੇ ਜਾਪ ਹੋਏ, ਸਤਿਗੁਰੂ ਜੀ ਦਰ ਪ੍ਰਵਾਨ ਕਰਨੇ, ਪਾਵਨ ਹੁਕਮ ਦੀ ਵਡਿਆਈ ਅਸੀਸ ਬਖਸ਼ ਕਰ ਨਿਵਾਜੋ ਜੀ। ਗੁਰ ਮੰਤਰ ਮੂਲ ਮੰਤਰ ਦੇ ਜਾਪ ਹੋਏ ਤੇ ਨਾਮ ਚੇਤੇ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟ। ਸੱਜਣ ਸੱਚਾ ਪਾਤਸ਼ਾਹ ਸਿਰ ਸਾਧ, ਜਿਸ ਪਾਸ ਬੈਠਿਆ ਸਭਨਾ ਦਾ ਵੇਸਾਹ। ਸਤਨਾਮ।
ਹਲਕੇ ਦੇ ਵਿੱਚ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਵਰਕਰ, ਲੀਡਰ ਸਾਹਿਬਾਨ, ਸਾਰੇ ਅ, ਇੱਥੋਂ ਦੇ ਵੋਟਰ ਬੜੀ ਉਤਸੁਕਤਾ ਦੇ ਨਾਲ ਬੀਬਾ ਜੀ ਦੀ ਟਿਕਟ ਅਨਾਉਂਸ ਹੋਣ ਦੀ ਉਡੀਕ ਕਰ ਰਹੇ ਸੀ। ਹਫ਼ਤੇ ਤੋਂ ਲੋਕਾਂ ਦੇ ਫੋਨ ਵੀ ਆ ਰਹੇ ਸੀ, ਕੁਝ ਅਫਵਾਹਾਂ ਵੀ ਚੱਲ ਰਹੀਆਂ ਸੀ, ਪਰ ਬੀਬਾ ਜੀ ਬਾਜਤ ਬਠਿੰਡੇ ਤੋਂ ਹੀ ਇਲੈਕਸ਼ਨ ਲੜਨੀ ਸੀ। ਉਹਨਾਂ ਨੇ ਅਨਾਉਂਸ ਕੱਲ੍ਹ ਹੋਈ ਹੈ। ਅੱਜ ਗੁਰਦੁਆਰਾ ਕਿਲ੍ਹਾ ਮੁਬਾਰਕ ਵਿਖੇ ਬੀਬਾ ਜੀ ਇੱਥੇ ਮੱਥਾ ਟੇਕਣ ਆ ਰਹੇ ਆ ਹੁਣ ਦੋ ਚਾਰ ਮਿੰਟਾਂ ਦੇ ਵਿੱਚ। ਅਸੀਂ ਬਠਿੰਡਾ ਸ਼ਹਿਰ ਵੱਲੋਂ, ਸ਼੍ਰੋਮਣੀ ਅਕਾਲੀ ਦਲ ਬਠਿੰਡਾ ਸ਼ਹਿਰ ਵੱਲੋਂ ਅਸੀਂ ਆਪਣੀ ਜੋ ਡਿਊਟੀ ਹੈ ਤਨਦੇਹੀ ਨਾਲ ਨਿਭਾ ਕੇ ਇੱਥੋਂ ਅਸੀਂ ਬਹੁਤ ਵਧੀਆ ਰਿਜ਼ਲਟ, ਬਹੁਤ ਵਧੀਆ ਲੀਡ ਸ਼੍ਰੋਮਣੀ ਅਕਾਲੀ ਦਲ ਨੂੰ, ਬੀਬਾ ਹਰਸਿਮਰਤ ਕੌਰ ਨੂੰ ਅਸੀਂ ਇੱਥੋਂ ਲੀਡ ਦਵਾਵਾਂਗੇ।